ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ, ਜੋ ਕਿ ਖਾਸ ਤੌਰ ਤੇ ਹੜ੍ਹਾਂ ਦੇ ਮਸਲੇ ਨੂੰ ਲੈ ਕੇ ਸੱਦਿਆ ਗਿਆ ਸੀ ਸਰਕਾਰ ਵੱਲੋਂ, ਉਹ ਖਤਮ ਹੋ ਗਿਆ, ਮੁਲਤਵੀ ਕਰ ਦਿੱਤਾ ਗਿਆ ਅਣਮਿੱਥੇ ਸਮੇਂ ਲਈ। ਪਰ ਅੱਜ ਉਸ ਇਜਲਾਸ ਤੋਂ ਜ਼ਿਆਦਾ ਚਰਚਾ ਦਾ ਵਿਸ਼ਾ ਰਿਹਾ ਭਾਰਤੀ ਜਨਤਾ ਪਾਰਟੀ ਦਾ ਇੱਕ, ਅਸੀਂ ਕਹਿ ਸਕਦੇ ਹਾਂ ਕਿ ਜੋ ਇਜਲਾਸ ਉਹਨਾਂ ਨੇ ਆਪਣੇ ਪਾਰਟੀ ਹੈੱਡਕੁਆਟਰ ਦੇ ਬਾਹਰ ਸੱਦਿਆ ਹੋਇਆ ਸੀ, ਯਾਨੀ ਕਿ ਪੈਰਲਲ ਵਿਧਾਨ ਸਭਾ ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਚੰਡੀਗੜ੍ਹ ਦੇ ਵਿੱਚ ਚਲਾਈ ਗਈ। ਤਸਵੀਰਾਂ ਤੁਸੀਂ ਵੇਖੋ, ਭਾਰਤੀ ਜਨਤਾ ਪਾਰਟੀ ਵੱਲੋਂ ਲਾਏ ਗਏ ਪੈਰਲਲ ਇਜਲਾਸ ਦੀਆਂ ਤਸਵੀਰਾਂ ਨੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੇ ਇੱਕ ਐਮਐਲਏ ਜਿਹੜੇ ਕਿ ਪਠਾਨਕੋਟ ਤੋਂ ਨੇ, ਅਸ਼ਵਨੀ ਸ਼ਰਮਾ, ਜੋ ਕਿ ਇਸ ਵੇਲੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਵੀ ਨੇ, ਉਹਨਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਕਿ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਹੋਣਾ ਚਾਹੀਦਾ ਸੀ, ਜੋ ਹੜ੍ਹਾਂ ਨੂੰ ਲੈ ਕੇ ਕੇਂਦਰ ਸਰਕਾਰ ਤੇ ਲਗਾਤਾਰ ਸਵਾਲ ਉੱਠ ਰਹੇ ਉਸ ਦਾ ਜਵਾਬ ਦੇਣਾ ਚਾਹੀਦਾ ਸੀ, ਪਰ ਉਹ ਪੈਰਲਲ ਵਿਧਾਨ ਸਭਾ ਦੇ ਵਿੱਚ ਬੋਲਦੇ ਨਜ਼ਰ ਆਏ ਔਰ ਥੋੜਾ ਬਹੁਤਾ ਨਹੀਂ, ਬਹੁਤਾ ਲੰਬਾ ਸਮਾਂ ਬੋਲੇ। ਔਰ ਸਪੀਕਰ ਦੇ ਤੌਰ ਤੇ ਇਸ ਪੈਰਲਲ ਵਿਧਾਨ ਸਭਾ, ਜਿਹੜੀ ਕਿ ਸਿੰਬੋਲਿਕ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਬਾਹਰ ਰੱਖੀ ਗਈ ਸੀ, ਸਾਬਕਾ ਸਪੀਕਰ ਪੰਜਾਬ ਵਿਧਾਨ ਸਭਾ ਦੇ ਅਟਵਾਲ ਸਾਹਿਬ ਸਪੀਕਰ ਦੀ ਭੂਮਿਕਾ ਨਿਭਾਉਂਦੇ ਨਜ਼ਰ ਆਏ। ਔਰ ਇਸ ਮੌਕੇ ਤੇ ਕਈ ਬੁਲਾਰਿਆਂ ਨੇ ਆਪਣੀ ਆਪਣੀ ਗੱਲ, ਖਾਸ ਤੌਰ ਤੇ ਕੇਂਦਰ ਸਰਕਾਰ ਨੂੰ ਜੋ ਕੁਝ ਪੰਜਾਬ ਦੇ ਲਈ ਦਿੱਤਾ ਗਿਆ ਉਹ ਸਾਰਾ ਕੁਝ ਉੱਥੇ ਬਿਆਨ ਕੀਤਾ। ਪਰ ਇਸ ਪੈਰਲਲ ਵਿਧਾਨ ਸਭਾ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ। ਵਿਧਾਨ ਸਭਾ ਦੇ ਵਿੱਚ ਅੱਜ ਆਪਣੇ ਸੰਬੋਧਨ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਈ ਤਰ੍ਹਾਂ ਦੇ ਸਵਾਲ ਖਾਸ ਤੌਰ ਤੇ ਆਪਣੇ ਚੁਟਕੀਲੇ ਅੰਦਾਜ਼ 'ਚ ਜਾਂ ਟਿੱਚਰਾਂ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਖੜੇ ਕੀਤੇ। ਔਰ ਇੰਨਾ ਹੀ ਨਹੀਂ, ਉਹ ਤੇ ਪ੍ਰਤਾਪ ਬਾਜਵਾ ਨੂੰ ਵੀ ਕਹਿ ਗਏ ਕਿ ਬਾਜਵਾ ਸਾਹਿਬ, ਤੁਹਾਨੂੰ ਵੀ ਭਾਰਤੀ ਜਨਤਾ ਪਾਰਟੀ ਦੇ ਉਸ ਜਿਹੜਾ ਪੈਰਲਲ ਸੈਸ਼ਨ ਹੈ ਉੱਥੇ ਚਲੇ ਜਾਣਾ ਚਾਹੀਦਾ, ਕਿਉਂਕਿ ਤੁਸੀਂ ਵੀ ਭਾਜਪਾ ਦੇ ਨਾਲ ਹੀ ਹੋ। ਸੋ ਸਭ ਤੋਂ ਵੱਡੀ ਚਰਚਾ ਅੱਜ ਪੈਰਲਲ ਇਜਲਾਸ ਦੀ ਰਹੀ, ਪਰ ਸਵਾਲ ਬਹੁਤ ਸਾਰੇ ਨੇ ਇਸ ਪੈਰਲਲ ਇਜਲਾਸ ਨੂੰ ਲੈ ਕੇ। ਕੀ ਜੋ ਲਗਾਤਾਰ ਹੜ੍ਹਾਂ ਦੇ ਮੁਆਵਜ਼ੇ ਨੂੰ ਲੈ ਕੇ ਦੋਹਾਂ ਪਾਰਟੀਆਂ ਜਾਂ ਕਹਿ ਲਈਏ ਦੋਹਾਂ ਸਰਕਾਰਾਂ, ਕੇਂਦਰ ਦੀ ਤੇ ਪੰਜਾਬ ਦੀ ਸਰਕਾਰ ਆਮੋ ਸਾਹਮਣੇ ਨੇ, ਉਸ ਮਸਲੇ ਤੇ ਪੰਜਾਬ ਦੇ ਲੋਕਾਂ ਨੂੰ ਸਹੀ ਪਿਕਚਰ ਕਲੀਅਰ ਨਹੀਂ ਹੋ ਰਹੀ। ਕੇਂਦਰ ਸਰਕਾਰ ਬਾਰਾਂ ਹਜ਼ਾਰ ਕਰੋੜ ਦੀ ਗੱਲ ਕਰਦੀ ਹੈ, ਜਦਕਿ ਪੰਜਾਬ ਦੀ ਸਰਕਾਰ ਸਾਫ਼ ਤੌਰ ਤੇ ਕਹਿ ਰਹੀ ਹੈ ਕਿ ਇਸ ਤਰ੍ਹਾਂ ਦਾ ਕੋਈ ਫੰਡ ਉਹਨਾਂ ਕੋਲ ਨਹੀਂ ਹੈ, ਨਾ ਹੀ ਕੇਂਦਰ ਵੱਲੋਂ ਦਿੱਤਾ ਗਿਆ। ਬੀਤੇ ਦਿਨ ਜਦੋਂ ਪਹਿਲਾ ਦਿਨ ਸੀਗਾ ਇਜਲਾਸ ਦਾ, ਉਦੋਂ ਮੁੱਖ ਮੰਤਰੀ ਨੇ ਅੰਕੜੇ ਵੀ ਪੇਸ਼ ਕੀਤੇ, ਪਰ ਇਹ ਪੈਰਲਲ ਇਜਲਾਸ ਵੇਲੇ ਜੋ ਸਾਰੀਆਂ ਗੱਲਾਂ ਕਹੀਆਂ ਗਈਆਂ, ਕੀ ਇਹ ਮੰਨਿਆ ਜਾਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਮੁਕਾਬਲਾ ਸਿਰਫ ਆਮ ਆਦਮੀ ਪਾਰਟੀ ਔਰ ਭਾਜਪਾ ਦੇ ਵਿਚਕਾਰ ਰਹਿ ਗਿਆ, ਜਾਂ ਕਹਿ ਲਈਏ ਕਿ ਹੜ੍ਹਾਂ ਨੇ ਸਥਿਤੀ ਇਸ ਤਰ੍ਹਾਂ ਦੀ ਕਰ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਸਾਰਾ ਕੁਝ ਹੀ ਹੜ੍ਹ ਗਿਆ, ਖਾਸ ਤੌਰ ਤੇ ਪੰਜਾਬ ਦੀ ਸਿਆਸਤ ਵੀ ਹੜ੍ਹ ਗਈ ਹੈ, ਹੁਣ ਮੁਕਾਬਲਾ ਕੇਂਦਰ ਤੇ ਪੰਜਾਬ ਸਰਕਾਰ ਦੇ ਵਿਚਕਾਰ ਰਹਿ ਗਿਆ। ਪਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਚਰਚਾ ਜ਼ਰੂਰ ਰਹੀ, ਸਵਾਲ ਵੀ ਕਈ ਖੜੇ ਹੋਏ, ਇਹਨਾਂ ਸਵਾਲਾਂ ਦੇ ਜਵਾਬ ਅੱਗੇ ਵੀ ਲਵਾਂਗੇ, ਪਰ ਇਹ ਪੈਰਲਲ ਇਜਲਾਸ ਸਭ ਤੋਂ ਜ਼ਿਆਦਾ ਸਵਾਲਾਂ ਦੇ ਘੇਰੇ ਵਿੱਚ ਰਿਹਾ ਔਰ ਖਾਸ ਤੌਰ ਤੇ ਸਵਾਲ ਰਹੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਨੂੰ ਲੈ ਕੇ ਕਿ ਉਹਨਾਂ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਹੋਣਾ ਚਾਹੀਦਾ ਸੀ, ਕਿਉਂਕਿ ਉਹ ਵਿਧਾਨ ਸਭਾ ਦੇ ਮੈਂਬਰ ਵੀ ਨੇ, ਪਰ ਉੱਥੇ ਨਾ ਜਾ ਕੇ ਨਾ ਉਹ ਪਹਿਲੇ ਦਿਨ ਗਏ, ਨਾ ਉਹ ਦੂਜੇ ਦਿਨ ਗਏ, ਜਦਕਿ ਉਹਨਾਂ ਵੱਲੋਂ ਪੈਰਲਲ ਵਿਧਾਨ ਸਭਾ ਸੱਦ ਕੇ ਪੰਜਾਬ ਦੀ ਸਰਕਾਰ ਤੇ ਕਈ ਸਵਾਲ ਖੜ੍ਹੇ ਕੀਤੇ ਗਏ।